ਸੋਈ ਮਹਲਾ ਪੰਜਵਾਂ। ਦੀਨ ਛੁਡਾਏ ਦੁਨੀ ਜੋ ਲਾਏ, ਤੁਹੀ ਸਰਾਈ ਤੂੰ ਨਾਮੀ ਗਾਏ। ਜੋਤ ਸੁਭਾਵੈ ਸੋ ਪਰਵਾਣ, ਆਪਣੀ ਕੁਦਰਤ ਆਪੇ ਜਾਣ ਰਾਉ। ਸੱਚਾ ਧਰਮ ਪੁੰਨ ਭਲਾ ਕਰਾਏ, ਦੀਨ ਕੇ ਤੈਸੋ ਦੁਨੀ ਨ ਜਾਏ। ਸਰਬ ਨਰੰਦਰ ਏਕੋ ਜਾਗੈ, ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੈ। ਅਗਮ ਗੋਚਰ ਸਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਸੋਈ ਮਹਲਾ ਪੰਜਵਾਂ। ਪ੍ਰਾਂਤੈ ਕਾਲ ਹਰ ਨਾਮ ਉਚਾਰੀ, ਈਤ ਉਤ ਗੀ ਓਟ ਸਵਾਰੀ। ਸਦਾ ਸਦਾ ਜਪੀਐ ਹਰਿ ਨਾਮ, ਪੂਰਨ ਹੋਵੈ ਮਨ ਕੇ ਕਾਮ ਰਹਾਉ। ਪ੍ਰਭ ਬਿਨਾਸੀ ਰਹਿ ਨਿਸ ਦਿਨ ਗਾਉ। ਜੀਵਤ ਵਰਤ ਨਿਚਲ ਪਾਵੈ ਥਾਉ, ਸੋ ਸਾਹੋ ਸੇਵ ਜਿਤ ਤੋਟ ਨ ਆਵੈ। ਖਾਤ ਖਰਚਤ ਸੁਖ ਆਨੰਦ ਵਿਹਾਵੈ। ਜਗ ਜੀਵਨ ਪੁਰਖ ਸਾਧ ਸੰਗ ਪਾਇਆ, ਗੁਰ ਪ੍ਰਸਾਦ ਨਾਨਕ ਨਾਮ ਤੇ ਆਇਆ। ਸੋਈ ਮਹਲਾ ਪੰਜਵਾਂ। ਗੁਰ ਪੂਰੇ ਜਪੇ ਦਿਆਲ, ਦੁਖ ਬਿਨਸੇ ਪੂਰਨ ਭਈ ਕਾਲ। ਪੇਖ ਪੇਖ ਜੀਵਾ ਦਰਸ ਤੁਮਾਰਾ, ਚਰਨ ਕਮਲ ਜਾਈ ਬਲਿਹਾਰ। ਤੁਝ ਬਿਨ ਠਾਕੁਰ ਕਵਨ ਹਮਾਰਾ ਰਹਾਉ। ਸਾਧ ਸੰਗਤ ਸਿਉ ਪ੍ਰੀਤ ਬਨ ਆਈ, ਪੂਰਬ ਕਰਮ ਲਿਖਤ ਤੁਰ ਪਾਈ। ਜਪ ਹਰ ਹਰ ਨਾਮ ਚਰਜ ਪ੍ਰਤਾਪ, ਜਾਲ ਨ ਸਕੈ ਦੀਨੇ ਤਾਪ। ਨਿਮਖ ਨ ਵਿਸਰੈ ਹਰ ਚਰਨ ਤੁਮਾਰੇ, ਨਾਨਕ ਮੰਗੈ ਦਾਨ ਪਿਆਰੇ। ਸੋਈ ਮਹਲਾ ਪੰਜਵਾਂ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੁਣ ਬਨਤੀ ਪ੍ਰਭ ਦੀਨ ਦਿਆਲਾ, ਸਾਧ ਗਾਵੈ ਗੁਣ ਸਦਾ ਰਸਾਲਾ ਰਾਉ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੈ ਬਸੈ ਤਿਸ ਨੇਰਾ। ਜਨ ਕੀ ਭੂਖ ਤੇਰਾ ਨਾਮ ਹਰ, ਤੂੰ ਦਾਤਾ ਪ੍ਰਭ ਦੇਵਨਹਾਰ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨਹਾਰ ਸੁਜਾਨਾ। ਸੋਈ ਮਹਲਾ ਪੰਜਵਾਂ। ਬੈਤੀ ਜਾਤ ਕਦੇ ਦ੍ਰਿਸ਼ਟ ਨਾ ਤਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਚੀਤ ਹਰ।
ਸਰਣੀ ਰਹਾਉ। ਕਰਤਵ ਕਾਰ ਦੋ ਕਰ ਚਾਰਤ, RAM ਰਤਨ ਰਿਤ ਤਿਲ ਨਹੀਂ ਤਾਰਤ। ਪਰਨ ਪੋਖਣ ਸੰਗ ਓਦ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸਰਣ ਸਮਰੱਥ ਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਸੂਈ ਮਹਿਲਾ ਪੰਜਵਾਂ। ਸਾਧ ਸੰਗਤ ਸਾਧ ਸੰਗ ਤਰੈ ਭੈ ਸੰਸਾਰ, ਹਰ ਹਰ ਨਾਮ ਸਿਮਰ ਰਤਨਾਗਰ। ਸਿਮਰ ਸਿਮਰ ਜੀਵਾ ਨਾਰਾਇਣ, ਦੂਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਤਜੈ ਨਰਾ। ਜੀਵਨ ਪਦਵੀ ਹਰ ਕਾ ਨਾਉ, ਮਨ ਤਨ ਨਿਰਮਲ ਸਾਚ ਸੁਆਉ। ਆਠ ਪੈ ਪਾਰ ਧਿਆਈਐ, ਪੂਰਬ ਲਿਖਤ ਹੋਏ ਤਾਂ ਪਾਈਐ। ਸਰਣ ਪਏ ਜਬ ਦੀਨ ਦਿਆਲਾ, ਨਾਨਕ ਜਾਚੈ ਸੰਤ ਵਾਲਾ। ਸੂਈ ਮਹਿਲਾ ਪੰਜਵਾਂ। ਘਰ ਕਾ ਕਾਜ ਨ ਜਾਣੀ ਰੂੜਾ, ਝੂਠੈ ਤੰਦੈ ਰਚਿਓ ਮੂੜਾ। ਜਿਤੋ ਲਾਵੈ ਤਿਤ ਲਗਣਾ, ਜਾ ਤੂੰ ਦੇ ਤੇਰਾ ਨਾਉ ਜਪਣਾ ਰਾਮ। ਹਰ ਕੇ ਦਾਸ ਹਰ ਸੇਤੀ ਰਾਤੇ, ਰਾਮ ਰਸਾਇਣ ਦਿਨ ਮਤੇ। ਬਾਂਹ ਪਕਰ ਪ੍ਰਭ ਆਪੇ ਕਾਢੇ, ਜਨਮ ਜਨਮ ਕੇ ਟੂਟੇ ਗਾਂਡੇ। ਉਦਰ ਸੁਆਮੀ ਪ੍ਰਭ ਕਿਰਪਾ ਤਾਰੇ, ਨਾਨਕ ਦਾਸ ਹਰ ਸਰਣ ਦੁਹਾ ਦੁਆਰੇ। ਸੋਈ ਮਹਿਲਾ ਪੰਜਵਾਂ। ਸੰਤ ਪ੍ਰਸਾਦ ਨਿਚਲ ਕਰ ਪਾਇਆ, ਸਰਬ ਸੋਗ ਫਿਰਨੀ ਡੁਲਾਇਆ। ਗੁਰੂ ਤੇ ਆਏ ਹਰ ਚਰਨ ਮਨ ਚੀਨੇ, ਤਾਂ ਤੇ ਕਰਤੇ ਅਸਰ ਕੀਨੇ। ਰਾਉ ਗੁਣ ਗਾਵਤ ਚੁਤ ਬਿਨਾਸੀ, ਤਾਤੇ ਕਾਢੀ ਜੰਗੀ ਵਾਸੀ। ਕਰ ਕਿਰਪਾ ਲੈਨੇ ਲੜ ਲਾਏ, ਸਦਾ ਨੰਦ ਨਾਨਕ ਗੁਣ ਗਾਏ। ਸੋਈ ਮਹਿਲਾ ਪੰਜਵਾਂ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਨਿਤ ਰਸਨ ਬਖਾਨੀ। ਰਾਉ ਕਲੀ ਕਾਲ ਕੇ ਮਿਟੇ ਕਲੇਸਾ, ਏਕੋ ਨਾਮ ਮਨ ਮੈਂ ਪ੍ਰਵੇਸ਼ਾ। ਸਾਧੂ ਤੂਰ ਮੁਖ ਮਸਤਕ ਲਾਈ, ਨਾਨਕ ਉਦਰੇ ਹਰ ਗੁਰ ਸ਼ਰਣਾਈ। ਸੋਈ ਮਹਿਲਾ ਪੰਜਵਾਂ ਘਰ ਤੀਜਾ। ਗੋਵਿੰਦਾ ਗੁਣ ਗਉ ਦਿਆਲਾ, ਦਰਸ਼ਨ ਦੇਹੁ ਪੂਰਨ ਕਿਰਪਾਲਾ। ਰਾਮ ਕਰ ਕਿਰਪਾ ਤੁਮਹੀ ਰਪਤ ਪਰਤਪਾਲਾ, ਜੀਉ ਪਿੰਡ ਸਭ ਤੁਮਰਾ ਮਲਾ। ਅੰਮ੍ਰਿਤ ਨਾਮ ਜਲੈ ਜਪ ਨਾਲਾ, ਨਾਨਕ ਜਾਚੈ ਸੰਤ ਰਵਾਲਾ। ਸੋਈ ਮਹਿਲਾ ਪੰਜਵਾਂ।
ਤਿਸ ਬਿਨ ਦੂਜਾ ਅਵਰ ਨ ਕੋਈ, ਆਪੇ ਥਮੈ ਸੱਚਾ ਸੋਈ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਨ ਸਮਰੱਥ ਅਪਾਰ। ਸਭ ਰੋਗ ਮਿਟਾਵੇ ਨਵਾ ਨਰੋਆ, ਨਾਨਕ ਰਖਾ ਆਪੇ ਹੋਆ। ਸੋਈ ਮਹਲਾ ਪੰਜਵਾਂ। ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਰਹਾਉ। ਸਿਆਮ ਸੁੰਦਰ ਤਜ ਨੀਂਦ ਕੋ ਆਈ, ਮਹਾਮੋਨੀ ਦੂਤਾਂ ਲਾਈ। ਪ੍ਰੇਮ ਸ਼ੋ ਕਰਤ ਕਸਾਈ, ਨਿਰਦੈ ਜੰਦ ਤਿਸ ਦਇਆ ਨਾ ਪਾਈ। ਅਨਕ ਜਨਮ ਬੀਤੀਅਨ ਪਰਮਾਈ, ਕਰ ਵਾਸਨ ਦੇਵੈ ਦੂਤਰ ਮਾਈ। ਦਿਨ ਰੈਨ ਆਪਣਾ ਗਿਆ ਪਾਈ, ਕਿਸ ਦੋਸ ਨ ਦੀਜੈ ਕਿਰਤ ਪਵਾਈ। ਸੁਣ ਸਾਜਨ ਸੰਤ ਜਨ ਪਾਈ, ਚਰਨ ਸਰਣ ਨਾਨਕ ਗਤ ਪਾਈ। ਰਾਸੋਈ ਮਹਲਾ ਪੰਜਵਾਂ। ਘਰ ਚੌਥਾ ਏਕ ਓੰਕਾਰ ਸਤਿਗੁਰ ਪ੍ਰਸਾਦ। ਭਲੇ ਸੁਹਾਵੇ ਸ਼ਬਦੀ ਜਮੈ ਗੁਣ ਗਾਏ, ਕਿਤੀ ਕਾਮਨਾ ਤੋਲ ਹਰ ਜਿਤ ਹਰ ਵਿਸਰਾਏ। ਰਹਾਉ। ਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ, ਚਲ ਜਾਉ ਇਉ ਬੜਪਣਾ ਮਾਇਆ ਲਪਟਾਏ। ਪੇਸਨ ਪੇਸ ਓਢ ਕਮਰੀ ਸੁਖ ਮਨ ਸੰਤੋਖਾਏ। ਐਸੋ ਰਾਜ ਨ ਕੀਤੇ ਕਾਜ ਜਿਤਨੈ ਦ੍ਰਵਤਾਇ। ਨਗਨ ਵਿਰਤ ਰੰਗ ਏਕ ਗਇਓ ਸ਼ੋਭਾ ਪਾਏ, ਪਾਟ ਪਟੰਬਰ ਬਿਰਚਿਆ ਜੇ ਰਚ ਲੁਭਾਇ। ਸਭ ਕਿਛ ਤੁਮਰੇ ਹਾਥ ਪ੍ਰਭ ਆਪ ਕਰੇ ਕਰਾਏ। ਸਾਸ ਸਾਸ ਸਿਮਰਤ ਰਾਂ ਨਾਨਕ ਦਾਨ ਪਾਏ। ਸੋਈ ਮਹਲਾ ਪੰਜਵਾਂ। ਹਰ ਕਾ ਸੰਤ ਪਰਾਨ ਧਨ ਤਿਸ ਕਾ ਬਨਹਾਰਾ, ਪਾਈ ਮੀਤ ਸੁਤ ਸਗਲ ਤੇ ਜਿਹੂ ਤੇ ਪਿਆਰਾ। ਰਹਾ। ਕੇਸਾ ਕਾ ਕਰ ਬੀਜਨਾ ਸੰਤ ਚੋਰ ਟਲਾਓ, ਸੀਸ ਨਿਹਾਰੋ ਚਰਨ ਤਲ ਤੁਰ ਮੁਖ ਲਾਓ। ਬੇ ਬਿਸ਼ਟ ਬਚਨ ਬੇਨਤੀ ਕਰੋ ਦੀਨ ਕੀ ਨਿਆਈ। ਤਜ ਵਿਮਾਨ ਸਰਣੀ ਪਰੋ ਹਰ ਗੁਣ ਨਿਧ ਪਾਈ। ਅਵਲੋਕਨ ਪੁਨੈ ਪੁਨਾ ਕਰੋ ਜਨ ਕਾ ਦਰਸਾਰ, ਅੰਮ੍ਰਿਤ ਬਚਨ ਮਨ ਮੈਂ ਸਿੰਚੋ ਬੰਦੋ ਬਾਰ ਬਾਰ। ਚਿਤਵੋ ਮਨ ਆਸਾ ਕਰੋ ਜਨ ਕਾ ਸੰਗ ਮੰਗੋ, ਨਾਨਕ ਕੋ ਪ੍ਰਭ ਦਇਆ ਕਰ ਦਾਸ ਚਰਣੀ ਲਾਗੋ। ਸੂਈ ਮਹਿਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ ਤਾਉ ਮੈਂ ਪਾਓ, ਰਾਖ ਲਿਹੋਏ ਵਿਕਈ ਜਿਉ ਦੇਉ ਆਪਣਾ ਨਾਉ। ਰਹਾਉ। ਜਾਤੀ ਨਾਹੀ ਕੋ ਸੁਗੀ ਤਾ ਕੈ ਪਾਛੈ ਜਾਓ, ਛੋੜ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਓ। ਕਰੋ ਕਿਰਪਾ ਕਰੁਣਾ ਪਤੇ ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਰਾਗ ਸੂਈ ਮਹਿਲਾ ਪੰਜਵਾਂ। ਘਰ ਪੰਜਵਾਂ ਪੜਤਾਲ। ਏਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੀਤ ਪ੍ਰੀਤ ਗੁਰੀਆ ਮੋਹਲਾ ਮੋਹਨ ਲਾਲਣਾ, ਜਪ ਮਨ ਗੋਬਿੰਦ ਏਕ ਅਵਰ ਨਾਹੀ। ਕੁਲ ਕੈ ਸੰਤ ਲਾਗ ਮਨ ਛਾੜ ਦੂਦਾ ਕੀ ਗੁਰੀਆ ਰਾਮ। ਨਿਰਗੁਣ ਹਰਿਆ ਸਰਗੁਣ ਤਰਿਆ, ਅਨਕ ਕੋਠਰੀਆ ਮੇ ਭਿਨ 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 ਗਰੀਆ। ਪਿਚ ਮਨ ਕੋਟ ਵਰੀਆਂ ਨਿਜ ਮੰਦਰ ਫਿਰੀਆਂ, ਤਾਹ ਆਨੰਦ ਕਰੀਆ। ਨੈ ਮਿਰਿਐ ਨ ਜਰੀਐ ਕੀਰਤਨ ਜੁਰੀਆਂ, ਬਹੁ ਬਿਧ ਫਿਰੀਆਂ ਪਰ ਕੋ ਹਿਰੀਆਂ। ਬਿਖਨਾ ਗੇਰੀਆਂ ਸਾਧੂ ਸੰਗ ਪਰੀਆਂ, ਹਰ ਦੁਆਰੈ ਖਰੀਆਂ। ਦਰਸ਼ਨ ਕਰੀਆਂ ਨਾਨਕ ਗੁਰ ਮਿਰੀਆਂ, ਬੋਰ ਨ ਫੀਰੀਆਂ। ਸੂਈ ਮਹਿਲਾ ਪੰਜਵਾਂ। ਰਾਸ ਮੰਡਲ ਕੀਨੋ ਕਾਰਾ, ਸਗਲੋ ਸਾਜ ਰਖਿਓ ਪਸਾਰਾ। ਰਹਾਉ। ਬਹੁ ਬਿਧ ਰੂਪ ਰੰਗ ਪਾਰਾ, ਪੇਕੈ ਖੁਸ਼ੀ ਭੋਗ ਨਹੀਂ ਆਰਮ। ਸਭ ਰਸ ਲੈਤ ਬਸਨ ਰਾਰਾ, ਵਰਨ ਚੇਨ ਨਾਈ ਮੁਖ ਨਾਮ ਸਾਰਾ। ਕਹਿ ਨ ਜਾਈ ਖੇਲ ਤੁਹਾਰਾ, ਨਾਨਕ ਰੇ ਸੰਦ ਚਰਨਾਰਾ। ਸੋਈ ਮਹਿਲਾ ਪੰਜਵਾਂ। ਤੋਵੇ ਆਇਆ ਸਰਣੀ ਆਇਆ, ਪਰੋਸੇ ਆਇਆ ਕਿਰਪਾ ਆਇਆ। ਜੋ ਭਾਵੈ ਤੋ ਰਖੋ ਸੁਆਮੀ, ਮਾਰ ਗੁਰੈ ਬਿਠਾਇਆ ਰਾਮ। ਮਾ ਦੁਤਰ ਮਾਇਆ ਜੈਸੇ ਪਵਨ ਜੁਲਾਇਆ। ਸੁਨ ਸੁਨ ਹੀ ਡਰਾਇਆ, ਕਰੋ ਧਰਮ ਰਾਇਆ। ਗ੍ਰਿਹ ਅੰਧ ਕੋ ਪਾਇਆ, ਪਾਵਕ ਸਗਰਾਇਆ, ਗਈ ਓਟ ਸਦਾਇਆ। ਨਾਨਕ ਹਰ ਤੇ ਆਇਆ, ਅਬ ਮੈਂ ਪੂਰਾ ਪਾਇਆ। ਰਸੋਈ ਮਹਿਲਾ ਪੰਜਵਾਂ। ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ।
ਸਤਿਗੁਰ ਪਾਸ ਬਲੰਦੀਆ, ਮਿਲੇ ਨਾਮ ਆਧਾਰਾ। ਟੂਟਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਰਾਮ ਸੱਜ ਤੇਰੇ ਸਮਗਰੀ, ਸਜ ਤੇਰਾ ਦਰਬਾਰਾ। ਸੱਜ ਤੇਰੇ ਖਜ਼ਾਨਿਆਂ, ਸੱਜ ਤੇਰਾ ਪਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਕੁਰਬਾਨੀ ਤੇਰਿਆਂ ਸੇਵਕਾ, ਜਿਨ ਹਰ ਨਾਮ ਪਿਆਰਾ। ਸਭੇ ਸ਼ਬੋਰੀਆਂ ਜਾ ਪਾਇਆ ਅਗੰਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਰਾਗ ਸੂਈ ਮਹਿਲਾ ਪੰਜਵਾਂ ਘਰ ਸਤਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ। ਤੇਰਾ ਭਾਣਾ ਤੁਹੈ ਮਨਾ ਹੈ, ਜਿਸਨੂੰ ਹੋਏ ਦਿਆਲਾ। ਸਾਈ ਭਗਤ ਜੋ ਤੁਧ ਪਾਵੈ, ਤੂੰ ਸਰਬ ਜੀਆਂ ਪ੍ਰਤਪਾਲਾ। ਮੇਰੇ RAM ਰਾਏ ਸੰਤਾ ਟੇਕ ਤੁਮਾਰੀ, ਜੋ ਤੁਧ ਪਾਵੈ ਸੋ ਪਰਵਾਣ, ਮਨ ਤਨ ਤੁਹੈ ਦਾਰੀ ਰਾਮ। ਤੂੰ ਦਿਆਲ ਕਿਰਪਾਲ ਕਿਰਪਾ ਨਿਧ ਮਨਸਾ ਪੂਰਨ ਹਾਰਾ। ਭਗਤ ਤੇਰੇ ਸਭ ਪ੍ਰਾਨ ਪਾਤ, ਪ੍ਰੀਤਮ ਹੋ ਪ੍ਰੀਤਮ ਤੂੰ ਭਗਤਨ ਕਾ ਪਿਆਰਾ। ਤੂੰ ਅਥਾਹ ਅਪਾਰ ਅਤਿ ਉੱਚਾ, ਕੋਈ ਅਵਰ ਨ ਤੇਰੇ ਪਾਤੇ। ਏ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ। ਦਿਨ ਰੈਨ ਸਾਸ ਸਾਸ ਗੁਣ ਗਾਵਾਂ, ਜੇ ਸੁਆਮੀ ਤੁਧ ਪਾਵਾਂ। ਨਾਮ ਤੇਰਾ ਸੁਖ ਨਾਨਕ ਮੰਗੈ, ਸਾਹਿਬ ਤੁਠੇ ਪਾਵਾਂ। ਸੂਈ ਮਹਿਲਾ ਪੰਜਵਾਂ। ਵਿਸਰ ਨਾਹੀ ਜਿਤੁ ਕਬੋ ਸੋ ਥਾਨ ਤੇਰਾ ਕਿਹਾ। ਆਠ ਪਹਿਰ ਜੇ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਮੇਰੇ ਰਾਮ ਹੋ ਸੋ ਥਾਨ ਪਾਲਣ ਆਇਆ। ਖੋਜਤ ਖੋਜਤ ਪਿਆ ਸਾਧ ਸੰਗ, ਤਿਨ ਸ਼ਰਣਾਈ ਪਾਇਆ ਰਾਉ। ਵੇਦ ਪੜੇ ਪੜ ਬ੍ਰਹਮ ਹਾਰੇ, ਇਕ ਤਿਲ ਨੀ ਕੀਮਤ ਪਾਈ। ਸਾਧਿਕ ਸਿੱਧ ਫਿਰੈ ਬਿਲਾਤੇ, ਤੇ ਭੀ ਮੋਹਿ ਪਾਈ। ਦਸ ਉਦਾਰ ਰਾਜੇ ਹੋਏ ਵਰਤੇ ਮਹਾਦੇਵ ਅਵਧੂਤਾ, ਤਿਨ ਵੀ ਅੰਧਨ ਪਾਇਓ ਤੇਰਾ। ਲਾਏ ਥਕੇ ਵਿਭੂਤਾ ਸਹਿਜ ਸੂਖ ਆਨੰਦ ਨਾਮ ਰਸ, ਹਰ ਸੰਤੀ ਮੰਗਲ ਗਾਇਆ। ਸਫਲ ਦਰਸ਼ਨ ਭੇਟਿਓ ਗੁਰੂ ਨਾਨਕ, ਤਾ ਮਨ ਤਨ ਹਰ ਹਰ ਧਿਆਇਆ।